ਵੇਖੋ, ਮੁੱਖ ਮੰਤਰੀ ਸਾਹਿਬ ਦੀ ਜਿਹੜੀ ਗੱਲ ਆ, ਇਹ ਤੇ ਮੈਂ ਇਹਨਾਂ ਦੇ ਹੱਕ 'ਚ ਨਹੀਂ। ਜਿਹੜੀ ਗੱਲ ਕਹਿੰਦੇ ਜੀ ਮੁੱਖ ਮੰਤਰੀ ਬਦਲਣ ਦੀਆਂ ਝੂਠੀਆਂ ਅਫਵਾਹਾਂ ਸੀ, ਬਿਲਕੁਲ।
ਹੂੰ ਹੂੰ
ਜਦੋਂ ਕੋਈ ਅੱਗ ਬਲਦੀ ਤੇ ਧੂੰਆਂ ਫੇਰ ਹੀ ਨਿਕਲਦਾ, ਕਿਤੇ ਨਾ ਕਿਤੇ ਗੱਲ ਸਹੀ ਸੀ। ਸਿਸੋਦੀਆ ਸਾਹਿਬ ਨੇ ਜਿਹੜੀ ਮੀਟਿੰਗਾਂ ਕੀਤੀਆਂ ਸੀ ਆਪਣੇ ਮੈਂਬਰਾਂ ਨਾਲ, ਵਿਧਾਇਕਾਂ ਨਾਲ ਕੀਤੀਆਂ ਸੀ, ਉਹ ਕਿਉਂ ਕੀਤੀਆਂ ਸੀ?
ਹੂੰ
ਇਹਨਾਂ ਨੂੰ ਪੁੱਛਣ ਬਗੈਰ ਕਿਵੇਂ ਕਰਨੀ ਮੀਟਿੰਗਾਂ ਉਹਨਾਂ ਨੇ?
ਹੂੰ
ਇਸ ਕਰਕੇ ਜੇ ਭਗਵੰਤ ਮਾਨ ਕਹਿੰਦੇ ਜੀ ਕੋਈ ਬਦਲਣ ਵਾਲੀ ਗੱਲ ਨਹੀਂ, ਬਦਲਣ ਵਾਲੀ ਗੱਲ ਹੈਗੀ ਸੀ। ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹਨਾਂ ਨੂੰ ਦਸੰਬਰ ਤੋਂ ਪਹਿਲਾਂ ਇਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋ ਸਕਦੀ, ਕਿਉਂ ਇਹਨਾਂ ਨੇ ਮੈਂਡੇਟ ਆਪਣਾ ਜੂਨ ਚ ਲਿਆ ਤੇ ਜੂਨ ਦੇ ਬਾਅਦ ਛੇ ਮਹੀਨੇ ਤੱਕ ਕਿਸੇ ਪ੍ਰਕਾਰ ਦੀ ਕੋਈ ਕਾਰਵਾਈ ਨਹੀਂ। ਤੁਹਾਨੂੰ ਪਤਾ ਹੋਵੇਗਾ ਕਿ ਇੱਕ ਸਪੈਸ਼ਲ ਇਲੈਕਸ਼ਨ ਬਣਾਇਆ ਸੀਗਾ ਕੇਜਰੀਵਾਲ ਨੇ ਦਿੱਲੀ ਆਪਣੇ ਜੋ ਮੁੱਖ ਮੰਤਰੀ ਸੀਗਾ, ਉਹ ਬੁਲਾਇਆ ਹੀ ਇਸੇ ਵਾਸਤੇ ਸੀ ਵੀ ਮੈਨੂੰ ਕਿਸੇ ਤਰੀਕੇ ਨਾਲ ਜਿਹੜੀ ਬੀਜੇਪੀ ਆ ਸਾਡੇ ਬੰਦੇ ਬੰਦੇ ਖਰੀਦ ਖਰਾਦ ਕੇ, ਬੜਾ ਰੌਲਾ ਪਿਆ ਸੀ ਵੀ ਇੰਨੇ ਬੰਦੇ ਖਰੀਦ ਲਏ, ਇੰਨੇ ਕਰ ਲਏ, ਕਰ ਲਏ, ਤੇ ਮੈਨੂੰ ਲਾਹ ਨਾ ਸਕਣ, ਛੇ ਮਹੀਨੇ ਕੱਢ ਦਿਆਂਗੇ, ਫਿਰ ਸੋਚਣਾ ਕੀ ਕੀ ਕਰਨਾ।
ਹੂੰ।
ਇਸ ਕਰਕੇ ਭਗਵੰਤ ਮਾਨ ਦੇ ਮਾਮਲੇ ਵਿੱਚ ਮੈਂ ਕਹਿ ਦਿਆਂ ਦਸੰਬਰ ਤੱਕ ਇਹਨਾਂ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਦਸੰਬਰ ਤੋਂ ਬਾਅਦ ਪਤਾ ਨਹੀਂ ਕੀ ਹੋਣਾ, ਇਹ ਨਹੀਂ ਪਤਾ, ਲੇਕਿਨ ਗੱਲਬਾਤ ਅੱਜ ਵੀ ਚੱਲ ਰਹੀ ਹੈ, ਅੱਜ ਵੀ ਟਿਕਣਬਾਜ਼ੀਆਂ ਚੱਲ ਰਹੀਆਂ ਭਗਵੰਤ ਮਾਨ ਨੂੰ ਲਾਹ ਕੇ ਤੇ ਅਮਨ ਅਰੋੜੇ ਨੂੰ ਮੁੱਖ ਮੰਤਰੀ ਬਣਾਇਆ ਜਾਵੇ ਜਾਂ ਕਿਸੇ ਹੋਰ ਨੂੰ ਬਣਾਇਆ ਜਾਵੇ। ਕਿਉਂ ਭਗਵੰਤ ਮਾਨ ਦੇ ਰਾਜ ਦੇ ਵਿੱਚ ਬਹੁਤੀ ਉਹ ਆਪਣੀ ਤਸੱਲੀ ਦੀ ਪ੍ਰਗਟ ਕਰਦੇ ਵੀ ਇੱਥੇ ਕੁਝ ਹੋਇਆ। ਲੋਕਾਂ ਦੇ ਵਿੱਚ ਜੋ ਇਸ ਵੇਲੇ ਇਮੇਜ ਆ ਆਮ ਆਦਮੀ ਪਾਰਟੀ ਦਾ, ਉਹ ਕੋਈ ਬਹੁਤਾ ਸੁਖਾਵਾਂ ਨਹੀਂ ਹੈਗਾ। ਲੋਕ ਉਹਦੇ ਹੱਕ 'ਚ ਨਹੀਂ ਆਮ ਆਦਮੀ ਪਾਰਟੀ ਦੇ, ਭਾਵੇਂ ਹੜ੍ਹਾਂ ਦੀ ਗੱਲ ਕਰ ਲਓ ਜਾਂ ਬਾਕੀ ਜਿਹੜੀਆਂ ਮੁੱਦੇ ਸੀ ਉਹਨਾਂ ਦੀ ਗੱਲ ਕਰ ਲਓ, ਕਿਤੇ ਵੀ ਅੱਜ ਤੱਕ ਆਮ ਆਦਮੀ ਪਾਰਟੀ ਖਰੀ ਨਹੀਂ ਉਤਰੀ। ਇੱਧਰੋਂ ਗੱਲ ਕਰਕੇ ਇੱਧਰੋਂ ਮੁੱਕਰ ਜਾਣਾ ਇਹਨਾਂ ਦਾ ਇੱਕ ਫੰਡਾ ਬਣ ਚੁੱਕਾ। ਲੇਕਿਨ ਅੱਜ ਜਿਸ ਤਰੀਕੇ ਨਾਲ ਉਹਨਾਂ ਹੜ੍ਹਾਂ ਦੀ ਆਪਣੀ ਤਰਤੀਬ ਦਿੱਤੀ ਹੈ, ਜਿਸ ਤਰੀਕੇ ਨਾਲ ਬਾਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ, ਉਸ ਹਿਸਾਬ ਨਾਲ ਉਹਨੇ ਕਿਹਾ ਵੀ ਹੁਣ ਤੱਕ ਪੰਜ ਹਜ਼ਾਰ ਬਾਰਾਂ ਕਰੋੜ ਰੁਪਏ ਆਏ ਨੇ ਤੇ ਅਠੱਤੀ ਸੌ ਖਰਚ ਹੋਏ, ਦਾ ਮਤਲਬ ਬਾਰਾਂ ਸੌ ਬਾਰਾਂ ਕਰੋੜ ਬਚੇ ਸਿਰਫ। ਤੁਸੀਂ ਬਾਰਾਂ ਹਜ਼ਾਰ ਕਹੀ ਜਾਂਦੇ। ਦੂਜੇ ਪਾਸੇ ਸਰਵਰ ਖੂਹੀਆਂ ਤੇ ਜਦੋਂ ਜਾਂਦੇ ਨੇ ਸਾਡੇ ਜਾਖੜ ਸਾਹਿਬ, ਉੱਥੇ ਜਾ ਕੇ ਫਿਰ ਬਾਰਾਂ ਹਜ਼ਾਰ ਦੀ ਰਾਗ ਲਾਪਣਾ ਸ਼ੁਰੂ ਕਰ ਦਿੰਦੇ ਆ। ਜੇ ਭਾਈ ਪੈਸੇ ਹੈਗੇ ਆ ਜਾਂ ਨਹੀਂ ਹੈਗੇ, ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਗੱਲ ਕਹੀ ਸੀ ਨਾ ਵੀ ਪ੍ਰਧਾਨ ਮੰਤਰੀ ਸਾਹਿਬ ਆਏ ਤੇ ਸੋਲਾਂ ਸੌ ਕਰੋੜ ਦੇ ਕੇ ਗਏ ਤੇ ਉਹ ਊਠ ਦੇ ਮੂੰਹ ਜੀਰੇ ਦੇ ਬਰਾਬਰ, ਇਦੋਂ ਵੱਧ ਕੁਛ ਨਹੀਂ। ਤੇ ਮੁੱਖ ਮੰਤਰੀ ਸਾਹਿਬ ਨੇ ਜਿੰਨੀਆਂ ਬੜਕਾਂ ਮਾਰੀਆਂ ਨੇ ਅੱਜ, ਉਹਨਾਂ ਬੜਕਾਂ ਦੇ ਵਿੱਚੋਂ ਇੱਕ ਤੇ ਵੀ ਕਿਤੇ ਪੂਰੀ ਤਰ੍ਹਾਂ ਖਰੇ ਉਤਰ ਜਾਣ ਤੇ ਮੈਂ ਸਮਝਦਾ ਬੜੀ ਬਹਾਦਰੀ ਦੀ ਗੱਲ।
ਅੱਜ ਦੀ ਡੇਟ ਦੇ ਵਿੱਚ ਜਿਹੜੀ ਅਫਸਰਸ਼ਾਹੀ ਉਹ ਆਪ ਮੁਹਾਰੀ ਹੋਈ ਪਈ ਹੈ, ਕੋਈ ਕਿਸੇ ਨੂੰ ਨਹੀਂ ਪੁੱਛਦਾ ਕੀ ਕਰਨਾ ਕੀ ਨਹੀਂ ਕਰਨਾ। ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਜੀ ਵੇਖੋ ਜੀ, ਅਸੀਂ ਤੇ ਜਿਹੜਾ ਵਾ ਸੌ ਕਰੋੜ ਰੱਖਿਆ ਵਾ, ਇੱਕ ਇੱਕ ਲੱਖ ਰੁਪਈਆ ਇੱਕ ਪਿੰਡ ਨੂੰ ਅਸੀਂ ਪੰਚਾਇਤਾਂ ਦਿੱਤਾ ਜਾਊਗਾ, ਸੌ ਕਰੋੜ ਰੱਖਿਆ ਵੀ ਜਿਹੜਾ ਅਸੀਂ ਬਕਾਇਦਾ ਉੱਤੇ ਸਫਾਈ ਕਰਨੀ, ਤੇ ਸੌ ਕਰੋੜ ਕੀ ਬਣਦਾ ਉੱਥੇ? ਸਾਡੀਆਂ ਫੋਗ ਮਸ਼ੀਨਾਂ ਚੱਲੀ ਗਈਆਂ ਜੀ ਪਿੰਡਾਂ ਜਾ ਕੇ, ਉਹ ਫੋਗ ਫੋਗ ਜਿਹੜੀਆਂ ਉਹ ਕਰਨਗੀਆਂ ਤਾਂ ਕਿ ਮੱਛਰ ਮੁੱਛਰ ਜਿਹੜਾ ਵਾ ਲੋਕਾਂ ਦਾ ਨੁਕਸਾਨ ਨਾ ਕਰੇ, ਕਿ ਹੁਣ ਬਿਮਾਰੀਆਂ ਦਾ ਬਿਮਾਰੀਆਂ ਸ਼ੁਰੂ ਹੋਣੀਆਂ ਹੋਣੀਆਂ। ਪੰਦਰਾਂ ਅਕਤੂਬਰ ਤੱਕ ਕਹਿੰਦੇ ਅਸੀਂ ਸਾਰਾ ਸਿਸਟਮ ਠੀਕ ਕਰ ਲਾਂਗੇ, ਜਿਹੜੀ ਸਾਡੀ ਖਰੀਦ ਆ ਝੋਨੇ ਦੀ ਉਹ ਉੱਨੀ ਸਤੰਬਰ ਤੋਂ ਸ਼ੁਰੂ ਹੋ ਜਾਊਗੀ। ਇਹਦੇ ਤੇ ਕੋਈ ਕੋਈ ਅਤਕਥਨੀ ਵੀ ਤੇਈ ਸੌ ਪਿੰਡ ਪ੍ਰਭਾਵਿਤ ਹੋਏ ਨੇ ਤੇ ਬਾਕੀ ਜਿਹੜੇ ਪਿੰਡ ਉੱਥੇ ਝੋਨਾ ਹੈਗਾ। ਕੇਂਦਰ ਸਰਕਾਰ ਨੇ ਕਿਹਾ ਸੀ ਪਿਛਲੀ ਵਾਰੀ ਉਹ ਪਹਿਲੀ ਅਕਤੂਬਰ ਹੀ ਸ਼ੁਰੂ ਕਰਦੇ ਸੀ, ਐਤਕੀ ਉਹਨਾਂ ਪਹਿਲੀ ਸਤੰਬਰ ਤੋਂ ਸ਼ੁਰੂ ਕਰਤਾ ਤੇ ਕੁਝ ਥਾਵਾਂ ਤੋਂ ਝੋਨਾ ਮੰਡੀ 'ਚ ਆਉਣਾ ਵੀ ਸ਼ੁਰੂ ਹੋ ਗਿਆ। ਇਹਨਾਂ ਦਾ ਦਾਅਵਾ ਵਾ ਖਰੀਦ ਸ਼ੁਰੂ ਹੋ ਗਈ, ਲੇਕਿਨ ਅਜੇ ਤੁਹਾਨੂੰ ਅਜੇ ਤੱਕ ਸਾਨੂੰ ਪਿੰਡਾਂ ਦੇ ਵਿੱਚੋਂ ਕੋਈ ਰਿਪੋਰਟ ਇਹੋ ਜਿਹੀ ਨਹੀਂ ਮਿਲੀ। ਢਾਈ ਲੱਖ ਪਸ਼ੂ ਕਹਿੰਦੇ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਵਾਸਤੇ ਜਿਹੜੀ ਆ ਵੈਕਸੀਨ ਜਿਹੜੀ ਆਪਣੀ ਟੀਕਾਕਰਨ ਸ਼ੁਰੂ ਕਰ ਦਿੱਤਾ ਗਿਆ ਵਾ ਤਾਂ ਕਿ ਉਹ ਬਿਮਾਰੀਆਂ ਤੋਂ ਬਚਾਏ ਜਾ ਸਕਣ। ਇਸ ਕਰਕੇ ਉਹਨਾਂ ਨੇ ਗੱਲਾਂ ਤੇ ਬੜੀਆਂ ਕੀਤੀਆਂ, ਲੇਕਿਨ ਸਭ ਤੋਂ ਵੱਡੀ ਗੱਲ ਉਹਨਾਂ ਨੇ ਪੂਰੀ ਪੱਤਰਕਾਰਾਂ ਦੇ ਉੱਤੇ ਤੇ ਵਿਦਵਾਨਾਂ ਦੇ ਉੱਤੇ ਤੇ ਗੈਂਗਸਟਰਾਂ ਦੇ ਉੱਤੇ ਤੇ ਸਮਗਲਰਾਂ ਤੇ ਪੂਰੀ ਆਪਣੀ ਤੱਪੜ ਝਾੜੀ ਕੀਤੀ।
ਹੂੰ।
ਉਹ ਕਹਿੰਦਾ ਜਿਹੜੇ ਮੈਨੂੰ ਬਦਲਣ ਦੀ ਗੱਲ ਕਰਦੇ ਸੀ, ਸਵੇਰੇ ਬਦਲ ਦਿੰਦੇ, ਸ਼ਾਮੀ ਲਾ ਦਿੰਦੇ ਸੀ, ਸਵੇਰੇ ਸਵੇਰੇ ਫੇਰ ਬਦਲਦੇ, ਸ਼ਾਮੀ ਲਾ ਦਿੰਦੇ ਸੀ, ਮੈਨੂੰ ਬੰਦੇ ਕਿੱਥੇ ਨੇ ਅੱਜ? ਕੀ ਉਹ ਆਪਣੇ ਸਰੋਤਿਆਂ ਕੋਲੋਂ ਮਾਫੀ ਮੰਗਣਗੇ? ਕੀ ਉਹ ਆਪਣੇ ਦਰਸ਼ਕਾਂ ਕੋਲੋਂ ਮਾਫੀ ਮੰਗਣਗੇ ਵੀ ਮੈਂ ਹੀ ਜੋ ਕਿਹਾ ਗਲਤ ਕਿਹਾ? ਅਸੀਂ ਫੇਰ ਕਹਿੰਦੇ ਆ ਭਗਵੰਤ ਮਾਨ ਜੀ, ਜੇ ਕਿਤੇ ਅੱਗ ਬਲਦੀ ਹੈ ਤੇ ਧੂੰਆਂ ਨਿਕਲਦਾ, ਉਹਦਾ ਧੂੰਆਂ ਨਿਕਲਦਾ ਨਹੀਂ, ਕਿਤੇ ਨਾ ਕਿਤੇ ਗੱਲਬਾਤ ਮਾੜੀ ਮੋਟੀ ਦੀ ਚੰਗੀ ਹੋਈ ਹੈ।
ਹੂੰ।
ਸਿਸੋਦੀਏ ਨੇ ਤੁਹਾਨੂੰ ਕਿਹਾ ਨਹੀਂ ਜਾ ਕੇ ਕਿ ਤੁਸੀਂ ਹੁਣ ਰੈਸਟ ਕਰੋ, ਕਿਸੇ ਹੋਰ ਨੂੰ ਮੌਕਾ ਦਿੱਤਾ ਜਾਵੇ? ਕਿਹਨੂੰ ਨਹੀਂ ਪਤਾ? ਤੁਸੀਂ ਮਤ ਆਪਣੀ ਬੇਸ਼ੱਕ ਆਪਣੀ ਦੇਈ ਜਾਓ, ਸਫਾਈਆਂ ਦੇਈ ਜਾਓ, ਲੇਕਿਨ ਮੈਂ ਇਹ ਗੱਲ ਕਹਿ ਦਿਆਂ ਵੀ ਜਿੱਦਣ ਕਿਤੇ ਕੇਜਰੀਵਾਲ ਨੇ ਬਦਲਣ ਦੀ ਗੱਲ ਕੀਤੀ, ਬਦਲਣ ਤੇ ਆਏਗਾ, ਤੁਹਾਨੂੰ ਬਦਲ ਜ਼ਰੂਰ ਦੇਊਗਾ। ਹੁਣ ਇਹ ਤੁਸੀਂ ਵੇਖ ਲਿਓ, ਜਿਹੜਾ ਵਿੰਟਰ ਸੈਸ਼ਨ ਆ ਉਹ ਨਵੰਬਰ ਚ ਬੁਲਾ ਲਿਓ, ਜੇ ਦਸੰਬਰ ਚ ਬੁਲਾਇਆ ਤੇ ਫਿਰ ਤੁਹਾਡੀ ਛੁੱਟੀ ਪੱਕੀ ਜੇ, ਤੈਅ ਤੁਹਾਡੀ ਛੁੱਟੀ, ਫਿਰ ਤੁਹਾਨੂੰ ਮੁੱਖ ਮੰਤਰੀ ਰਹਿਣਾ ਅਗਲਿਆਂ ਨੇ। ਤੁਹਾਨੂੰ ਜਿੰਨਾ ਕੁ ਖਰੋਚਣਾ ਸੀ ਉਹਨਾਂ ਖਰੋਚ ਲਿਆ, ਜੋ ਕੋਈ ਤੁਹਾਡੇ ਕੋਲ ਲੈਣਾ ਸੀ ਲੈ ਲਿਆ ਉਹਨਾਂ ਨੇ। ਤੁਹਾਡੀ ਪ੍ਰਾਪਰਟੀ ਇੱਕ ਪੁਆਇੰਟ ਸਤਾਨਵੇਂ ਕਰੋੜ, ਮਤਲਬ ਇੱਕ ਕਰੋੜ ਸਤਾਨਵੇਂ ਲੱਖ ਦੀ ਆ, ਤੇ ਤੁਹਾਡੇ ਵਿਰੋਧੀਆਂ ਦੀ ਪ੍ਰਾਪਰਟੀ ਚਾਰ ਸੌ ਅਠਾਨਵੇਂ ਕਰੋੜ ਦੀ ਆ। ਤੁਸੀਂ ਕਿੱਥੇ ਮੁਕਾਬਲਾ ਕਰ ਲਓਗੇ ਉਹਨਾਂ ਦਾ?
Aam Aadmi party damage control ਕਰਨਾ ਚਾਹੁੰਦੀ ਹੈ ਵੀ ਭਗਵੰਤ ਮਾਨ ਨੂੰ ਬਦਲ ਕੇ ਕੋਈ ਨਵਾਂ ਮੁੱਖ ਮੰਤਰੀ ਲਿਆ ਕੇ ਤੇ ਕੁਝ ਨਵਾਂ ਕਰਨ ਦਾ ਸੋਚ ਵਿਚਾਰ ਰੱਖਦੀ ਹੈ, ਲੇਕਿਨ ਮੈਨੂੰ ਨਹੀਂ ਉਮੀਦ ਵੀ ਉਹ ਸੋਚ ਇਹਨਾਂ ਦੀ ਸੋਚ ਵਿਚਾਰ ਨੂੰ ਕਿਤੇ ਬੂਰ ਪਊਗਾ। ਭਗਵੰਤ ਮਾਨ ਹੋਰੀ ਕਹਿੰਦੇ ਆ ਵੀ ਕੇਜਰੀਵਾਲ ਨੇ ਬਕਾਇਦਾ ਤੌਰ ਤੇ ਕਿਹਾ ਸੀਗਾ ਦਰਬਾਰ ਸਾਹਿਬ ਖੜ੍ਹ ਕੇ ਵੀ ਮੁੱਖ ਮੰਤਰੀ ਐਤਕੀ ਵੀ ਤੇ ਅਗਲੀ ਵਾਰੀ ਵੀ ਭਗਵੰਤ ਮਾਨ ਰਹਿਣਗੇ। ਭਾਈ ਉਹਨਾਂ ਦਰਬਾਰ ਸਾਹਿਬ ਤੋਂ ਕੀ ਲੈਣਾ ਜੀ? ਉਹ ਤੇ ਸਿਰਫ ਸਿੰਪਥੀ ਛੇਪ ਲੋਕਾਂ ਕੋਈ ਹਮਦਰਦੀ ਲੈਣ ਵਾਸਤੇ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ, ਉੱਦਾਂ ਦਿੱਲੀ ਕਦੀ ਗਏ ਮੱਥਾ ਟੇਕਣ ਜਾਂਦੇ? ਹਨੂੰਮਾਨ ਮੰਦਿਰ ਜ਼ਰੂਰ ਜਾਂਦੇ ਤੇ ਡੇਲੀ ਜਾਂਦੇ ਨੇ, ਸਾਨੂੰ ਕੋਈ ਇਤਰਾਜ਼ ਵੀ ਨਹੀਂ ਜਾਣਾ ਚਾਹੀਦਾ ਉਹਨਾਂ ਨੂੰ। ਇਸ ਕਰਕੇ ਭਗਵੰਤ ਮਾਨ ਜੀ ਤੁਸੀਂ ਸੁਚੇਤ ਰਹੋ। ਤੁਸੀਂ ਕਹਿੰਦੇ ਹੋ ਸਾਡੀ ਪਾਰਟੀ 'ਚ ਕੋਈ ਧੜਾ ਨਹੀਂ ਤੇ ਮੇਰਾ ਧੜਾ ਪਬਲਿਕ ਆ, ਤੇ ਜਿਹੜੇ ਫੇਸਬੁੱਕੀ ਵਿਦਵਾਨ ਉਹ ਝੂਠੀਆਂ ਖਬਰਾਂ ਫੈਲਾਉਂਦੇ, ਤੁਸੀਂ ਉਹਦੇ ਵਿੱਚ ਲੱਖੇ ਸਿਧਾਣੇ ਦੀ ਜਿਹੜੀ ਸੇਧ ਕੀਤੀ ਵਧੀਆ ਕੀਤਾ। ਉਹ ਉਹ ਗੈਂਗਸਟਰ ਵੀ ਆ, ਉਹ ਬਦਮਾਸ਼ ਵੀ ਆ, ਹੁਣ ਸਿੱਧੇ ਰਸਤੇ ਆ ਗਏ ਤੇ ਵੱਖਰੀ ਗੱਲ, ਪੋਲੀਟੀਸ਼ੀਅਨ ਬਣਿਆ ਵਾ। ਤੁਸੀਂ ਉਹਦੇ ਤੇ ਨਾਂ ਲੈ ਬਗੈਰ ਜਿਹੜਾ ਤੰਜ ਕੱਸੇ ਨੇ ਠੀਕ ਕੀਤਾ ਤੁਸੀਂ। ਲੇਕਿਨ ਸਾਬਕਾ ਪੱਤਰਕਾਰਾਂ ਦੀ ਗੱਲ ਕੀਤੀ, ਸਾਬਕਾ ਵਿਦਵਾਨਾਂ ਦੀ ਗੱਲ ਕੀਤੀ, ਸਾਬਕਾ ਗੈਂਗਸਟਰਾਂ ਦੀ ਗੱਲ ਕੀਤੀ, ਸਾਬਕਾ ਡਰੱਗੀਆਂ ਦੀ ਗੱਲ ਕੀਤੀ, ਤੁਸੀਂ ਤਿੰਨ ਚਾਰ ਪੁਆਇੰਟ ਲਏ ਨੇ, ਠੀਕ ਕੀਤਾ ਤੁਸੀਂ, ਤੁਹਾਡੇ ਹੱਕ 'ਚ ਅਸੀਂ ਹੈਗੇ ਹਾਂ, ਜੋ ਕੀਤਾ ਤੁਸੀਂ ਠੀਕ ਕੀਤਾ।
ਹੂੰ। ਹੂੰ।
ਲੇਕਿਨ ਯਾਦ ਰੱਖਿਓ ਵੀ ਇਹ ਤੁਹਾਨੂੰ ਅੱਜ ਵੀ ਸੁਚੇਤ ਕਰਦੇ ਆ ਵੀ ਤੁਹਾਡੇ ਤੇ ਸੰਕਟ ਦੇ ਬੱਦਲ ਜਿਹੜੇ ਛਟੇ ਨਹੀਂ ਅਜੇ ਹੈਗੇ, ਤੁਹਾਡੀ ਕੁਰਸੀ ਤੇ ਸੰਕਟ ਦੇ ਬੱਦਲ ਮੰਡਰਾ ਰਹੇ ਨੇ। ਤੇ ਮੈਂ ਫਿਰ ਕਹਿ ਦਿਆਂ, ਤੁਹਾਡੀ ਬਦਲੀ ਜੀ ਸੌਖੀ ਨਹੀਂ, ਲੇਕਿਨ ਜਦੋਂ ਸਾਰੇ ਇੱਕ ਪਾਸੇ ਹੋ ਗਏ ਨਾ, ਇਹ ਜਿੰਨੇ ਵੀ ਹੈਗੇ ਆ ਲੁੱਟਰ ਪਾਰਟੀ ਦੇ, ਫਿਰ ਤੁਹਾਨੂੰ ਬਦਲਣਾ ਕੋਈ ਔਖਾ ਵੀ ਨਹੀਂ ਹੋਊ। ਮੈਂ ਅੱਜ ਵੀ ਕਹਿੰਦਾ ਭਗਵੰਤ ਮਾਨ ਨੂੰ ਬਦਲਣਾ ਇਹਨਾਂ ਵਾਸਤੇ ਇੰਨਾ ਆਸਾਨ ਨਹੀਂ,
ਹੂੰ। ਹੂੰ।
ਲੇਕਿਨ ਭਗਵੰਤ ਮਾਨ ਨੂੰ ਸੁਚੇਤ ਹੋਣਾ ਪਊਗਾ ਇਹਦੇ ਬਾਰੇ 'ਚ। ਉਹ ਇਹਨਾਂ ਦੀ ਕੋਈ ਨਾ ਕੋਈ ਕਮਜ਼ੋਰੀ ਫੜ ਕੇ ਇਹਨੂੰ ਬਦਲਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਉਹ ਕਹਿੰਦੇ ਇੱਕ ਸਾਲ ਰਹਿ ਗਿਆ, ਇੱਕ ਸਾਲ ਦੇ ਵਿੱਚ ਅਸੀਂ ਨਵਾਂ ਕੁਝ ਕਰਕੇ ਵਿਖਾਈਏ।
ਹੂੰ।
ਅਸੀਂ ਜੋ ਪਿੱਛੇ ਹੋ ਗਿਆ ਲੋਕੀ ਭੁੱਲ ਗਏ ਨੇ, ਇਸ ਕਰਕੇ ਉਹਨਾਂ ਨੇ ਕਰਨ ਦੀ ਪੂਰੀ ਕੋਸ਼ਿਸ਼ ਕਰਨੀ ਆ।
ਹੂੰ।
ਅਜੇ ਤੇ ਸਿਸੋਦੀਆ ਕਹਿੰਦੇ ਆ ਨਾ, ਜਿੱਦਣ ਤੁਹਾਨੂੰ ਆ ਕੇ ਕੇਜਰੀਵਾਲ ਨੇ ਕਿਹਾ, ਫਿਰ ਤੁਸੀਂ ਕੀ ਜਵਾਬ ਦਿਓ? ਕਹੋਗੇ ਮੈਂ ਨਹੀਂ ਇਸ ਵਾਰ ਦਿੰਦਾ ਜੀ, ਹੈ ਹਿੰਮਤ? ਤੇ ਮੈਂ ਅੱਗੇ ਵੀ ਕਹਿੰਦਾ ਤੇ ਮੈਂ ਫਿਰ ਕਹਿੰਦਾ, ਆਮ ਆਦਮੀ ਪਾਰਟੀ ਪੰਜਾਬ ਦਾ ਗਠਨ ਜਿਹੜਾ ਵਾ ਉਹ ਬਹੁਤ ਜਲਦ ਹੋਣ ਜਾ ਰਿਹਾ, ਬਹੁਤ ਜਲਦ।
ਹੂੰ।
ਜਦੋਂ ਉਹ ਗਠਨ ਹੋ ਗਿਆ ਉਸ ਦਿਨ ਫਿਰ ਪਸੂੜੀ ਪੈਣੀ ਹੈ ਆਮ ਆਦਮੀ ਪਾਰਟੀ ਨੂੰ ਵੀ ਇਹ ਬਣ ਕੀ ਰਿਹਾ।
ਇਸ ਕਰਕੇ ਮੈਂ ਇਹਨਾਂ ਸੁਚੇਤ ਕਰਦਾ, ਇਹਨਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਤੇ ਮੈਂ ਵੀ ਕਹਿ ਦਿਆਂ, ਭਗਵੰਤ ਮਾਨ ਤੇ ਜਿਹੜਾ ਵਾ ਉਹ ਮਾੜਾ ਮੋਟਾ ਵਿਰੋਧੀਆਂ ਨੂੰ ਜਵਾਬ ਦਿੰਦੇ ਹੈਗਾ, ਸਮਰੱਥ ਹੈਗਾ ਆਪਣੇ ਤਰੀਕੇ ਨਾਲ, ਲੇਕਿਨ ਕੁਝ ਬੰਦੇ ਜਵਾਬ ਦੇ ਵੀ ਨਹੀਂ ਸਕਦੇ।
ਹੂੰ।
ਜਵਾਬ ਦੇਣਾ ਹਰ ਕਿਸੇ ਦੇ ਵਾਰੀ ਨਹੀਂ ਹੁੰਦਾ, ਵੱਸ ਨਹੀਂ ਹੁੰਦਾ।
ਹੂੰ।
ਐਡਾ ਵੱਡਾ ਮਹਿਕਮਾ, ਰੇਲਵੇ ਮਹਿਕਮਾ ਛੋਟਾ ਨਹੀਂ ਹੈਗਾ।
ਹੂੰ।
ਉਹਨੂੰ ਕਹਿਣਾ ਜੀ ਰੇਲਵੇ ਤੇ ਬਿੱਟੂ ਨੂੰ ਪੁੱਛਦਾ ਹੀ ਕੋਈ ਨਹੀਂ ਹੈਗਾ।
ਹੂੰ।
ਪਹਿਲਾਂ ਤੁਸੀਂ ਆਪ ਕਿਹਾ ਜੀ ਮੈਂ ਡਿਬੇਟ ਕਰਨ ਲਈ ਤਿਆਰ, ਹੁਣ ਤੁਸੀਂ ਭੱਜਦੇ ਹੋ। ਹਾਲੀ ਤੇ ਮੈਂ ਗੱਲ ਕਹਿੰਦਾ, ਜੇ ਬਿੱਟੂ ਨਾਲ ਭਗਵੰਤ ਮਾਨ ਦੀ ਡਿਬੇਟ ਹੋ ਜੇ ਤੇ ਬਿੱਟੂ ਨੂੰ ਲਾਜਵਾਬ ਇੱਕੇ ਸਵਾਲ 'ਚ ਹੀ ਕਰ ਦੇਣਾ ਭਗਵੰਤ ਮਾਨ ਨੇ, ਉਹਦੇ ਕੋਈ ਜਵਾਬ ਨਹੀਂ ਕਿਸੇ ਕੋਲ ਕਿਸੇ ਗੱਲ ਦਾ ਹੋਣਾ। ਲੇਕਿਨ ਉਹਨਾਂ ਨੇ ਕਹਿ ਦਿੱਤਾ ਮੈਂ ਇਸ ਭਸੂੜੀ 'ਚ ਕੀ ਲੈਣਾ, ਮੈਂ ਬਿਲਕੁਲ ਨਾ ਇਸ ਬੰਦੇ ਨਾਲ ਜਿਹੜੀ ਡਿਬੇਟ ਨਹੀਂ ਕਰੂੰ, ਜਾਂ ਝੂਠ ਦੀ ਪੰਡ ਆ, ਝੂਠ ਬੋਲਣ ਵਾਲਾ ਕੰਮ ਆ, ਝੂਠ ਬੋਲੀ ਜਾਂਦਾ ਉਹ, ਤੇ ਇਸ ਕਰਕੇ ਝੂਠ ਦੇ ਸਹਾਰੇ ਹੀ ਉਹ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਆਪਣੀ ਗੱਡੀ ਚਲਾ ਰਿਹਾ ਵਾ। ਤੇ ਭਗਵੰਤ ਮਾਨ ਜੀ, ਜੇ ਤੁਸੀਂ ਡਿਬੇਟ ਕਰੋਗੇ ਤਾਂ ਉਹਨੂੰ ਕਿਹਾ ਨਾ ਕਿ ਡਿਬੇਟ ਕਰੀ ਨਾ ਹੋਣੀ। ਤੁਸੀਂ ਕਹਿੰਦੇ ਆ ਜਾ ਵੀ, ਚੈਨਲ ਵੀ ਤੇਰਾ, ਸਭ ਕੁਝ ਤੇਰਾ, ਪਬਲਿਕ ਦੇ ਵਿੱਚ ਆ ਜਾ, ਬਹਿ ਜਾਂਦੇ ਆ ਐਗਰੀਕਲਚਰ ਯੂਨੀਵਰਸਿਟੀ 'ਚ, ਉੱਥੇ ਲੋਕ ਵੀ ਸੱਦ ਲੈਂਦੇ ਆ ਤੇ ਡਿਬੇਟ ਕਰ ਲੈਂਦੇ ਆ, ਆਪਾਂ ਬਹਿ ਜਾਂਦੇ ਉੱਥੇ, ਜਿੱਦਾਂ ਪਹਿਲਾਂ ਬੁਲਾਏ ਸੀ ਤੁਸੀਂ, ਸੱਦ ਲਓ ਉੱਥੇ। ਨਾ ਉਹਨੇ ਆਉਣਾ, ਨਾ ਤੁਹਾਡੀ ਡਿਬੇਟ ਹੋਣੀ ਹੈ। ਇਹ ਤੇ ਸਿਰਫ ਹਵਾਈ ਗੱਲਾਂ ਨੇ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰਦੇ, ਪਰ ਲੋਕ ਬਹੁਤ ਸਿਆਣੇ। ਅੱਜ ਲੋਕ ਅਗਵਾਈ ਕਰ ਰਹੇ ਆ, ਲੀਡਰ ਲੂਡਰ ਕੋਈ ਨੀ ਲੱਭਦਾ ਕਿਤੇ।